ਸਾਡੇ ਪਰਿਵਾਰਾਂ ਦੇ ਵਿੱਚ ਕੋਈ ਇਨਸਾਨ ਚੜ੍ਹਾਈ ਕਰਕੇ ਚਲਿਆ ਜਾਏ, ਅਸੀਂ ਪਾਠ ਇਸ ਕਰਕੇ ਨਹੀਂ ਕਰਾਉਂਦੇ ਕਿ ਚਲੋ ਇਹ ਪਰਿਵਾਰ ਦੇ ਅੰਦਰ ਇੱਕ ਇਹੋ ਜਿਹਾ ਮਾਹੌਲ ਹੈ, ਕੋਈ ਰੋਏ ਨਾ, ਕੋਈ ਸਿਆਪਾ ਨਾ ਕਰੇ, ਕੋਈ ਬਾਰ-ਬਾਰ ਕੋਈ ਉਸ ਚੀਜ਼ ਨੂੰ ਯਾਦ ਨਾ ਕਰੇ। ਆਓ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਘਰ 'ਚ ਪਾਠ ਕਰਾਈਏ ਕਿ ਸਾਡਾ ਇਹ ਪ੍ਰਾਣੀ ਘਰ 'ਚੋਂ ਚਲਿਆ ਗਿਆ ਹੈ, ਮਾਲਕ ਜੀ ਉਹ ਜਿਹੜਾ ਪਰਿਵਾਰ ਪਿੱਛੇ ਹੈ ਇਹਨੂੰ ਤੰਦਰੁਸਤੀ ਦਿਓ। ਸਾਡਾ ਮਨ ਜਿਹੜਾ ਇਹ ਭਾਣੇ ਦੇ ਅੰਦਰ ਆਉਣਾ ਸਿੱਖ ਜਾਏ। ਜਦੋਂ ਸਿੱਖ ਰਹਿਤ ਮਰਿਆਦਾ ਨੂੰ ਪੜ੍ਹੋਗੇ ਨਾ, ਉੱਥੇ ਤੇ ਇੱਥੇ ਤੱਕ ਸ਼ਬਦ ਅੰਕਿਤ ਕੀਤੇ ਗਏ ਕਿ ਜਿੱਦਣ ਪ੍ਰਾਣੀ ਇਹ ਚੜ੍ਹਾਈ ਕਰ ਜੇ ਉਸ ਦਿਨ ਹੀ ਘਰ ਦੇ ਵਿੱਚ ਜੇਕਰ ਪਾਠ ਰੱਖਿਆ ਜਾਏ ਤਾਂ ਵਧੀਆ, ਘਰ ਦੇ ਅੰਦਰ ਉਹੋ ਜਿਹਾ ਮਾਹੌਲ ਨਾ ਬਣੇ। ਅਸੀਂ ਘਰ 'ਚ ਪਾਠ ਇਸ ਕਰਕੇ ਨਹੀਂ ਕਰਾਉਂਦੇ ਕਿ ਸਾਡੇ ਘਰ ਦੇ ਅੰਦਰ ਮਾਲਕ ਜੀ ਇਹ ਰੋਣ ਪਿੱਟਣ ਨਾ ਹੋਏ, ਅਸੀਂ ਤੇਰੀ ਗੁਰਬਾਣੀ ਨੂੰ ਪੜ੍ਹ ਕੇ ਸਾਡਾ ਮਨ ਜਿਹੜਾ ਬੱਝ ਜਾਏ, ਅਸੀਂ ਤੇਰੇ ਭਾਣੇ ਨੂੰ ਸਵੀਕਾਰ ਕਰ ਲਈਏ। ਜਿੰਨਾ ਵੀ ਅਸੀਂ ਘਰ 'ਚ ਪਾਠ ਕਰਾਉਂਦੇ ਹਾਂ ਉਹ ਸਾਡਾ ਕਾਰਨ ਹੀ ਇਹ ਹੈ ਕਿ ਇਹ ਜਿਹੜਾ ਮਰਨ ਤੋਂ ਬਾਅਦ ਸਰੀਰ ਭਟਕੇ ਨਾ, ਇਹੀ ਚੀਜ਼ ਦਾ ਡਰ ਹੈ। ਹੈਰਾਨਗੀ ਦੀ ਹੱਦ ਉੱਥੇ ਹੁੰਦੀ ਹੈ ਜਦੋਂ ਇਨਸਾਨ ਮਾਂ ਪਿਓ ਘਰ ਹੁੰਦਾ ਹੈ, ਉਦੋਂ ਇਨਸਾਨ ਜੇਕਰ ਉਹਨੂੰ ਉਹਦੇ ਕੋਲ ਰਹਿੰਦਾ ਹੈ ਤੇ ਮਨ ਛੱਡ ਕੇ ਸਾਰੀ ਦੁਨੀਆ ਤੋਂ ਚਲਿਆ ਗਿਆ। ਉਦੋਂ ਅਸੀਂ ਇਹ ਵੀ ਗੱਲ ਕਹਿੰਦੇ ਹਾਂ, ਮੈਂ ਵੀ ਨਾਲ ਜਾਵਾਂਗਾ, ਮੈਂ ਤੇਰੇ ਬਿਨਾਂ ਰਵਾਂਗਾ ਨਹੀਂ, ਮੈਂ ਤੇਰੇ ਬਿਨਾਂ ਕਿੱਦਾਂ ਰਵਾਂਗਾ। ਤੇ ਮਾਫ਼ ਕਰਿਓ, ਜੇਕਰ ਮਰਨ ਤੋਂ ਬਾਅਦ 10-15 ਦਿਨਾਂ ਬਾਅਦ ਕਿ ਸੁਪਨੇ ਵਿੱਚ ਵੀ ਕਿਤੇ ਮਾਤਾ ਜਾਂ ਪਿਓ ਜਾਂ ਬਾਪੂ ਜਾਂ ਡੈਡੀ ਆ ਗਿਆ ਨਾ ਕਿਤੇ, ਫਿਰ ਮਨ ਦਾ ਡਰ ਵੀ ਹੈ। ਫਿਰ ਗੁਰਦੁਆਰੇ ਆ ਕੇ ਪਾਠੀ ਨੂੰ ਵੀ ਪੁੱਛਾਂਗੇ, ਭਾਈ ਜੀ ਨੂੰ ਵੀ ਪੁੱਛਾਂਗੇ, ਘਰ 'ਚ ਪਾਠ ਕਰਾਉਣਾ, ਮਾਤਾ ਦੀ ਮੁਕਤੀ ਨਹੀਂ ਹੋਈ। ਗੱਲ ਮੁਕਤੀ ਦੀ ਨਹੀਂ, ਗੱਲ ਡਰ ਦੀ ਹੈ ਕਿ ਸਾਡਾ ਕੋਈ ਨੁਕਸਾਨ ਨਾ ਕਰੇ। ਅਸੀਂ ਘਰ 'ਚ ਪਾਠ ਹੀ ਇਸ ਕਰਕੇ ਕਰਾਉਂਦੇ ਹਾਂ ਕਿ ਅਸੀਂ ਇਹ ਮੁਕਤ ਕਰਾਉਣਾ ਹੈ ਜੀ ਆਪਣੇ ਆਪ ਨੂੰ, ਸਾਡਾ ਜਨਮ ਮਰਨ ਕੱਟਿਆ ਜਾਏ। ਤੇ ਗ੍ਰੰਥੀ ਸਿੰਘ ਵੀ ਗਲ 'ਚ ਪੱਲਾ ਪਾ ਕੇ ਅਰਦਾਸ ਕਰ ਦਿੰਦਾ ਕਿ ਮਹਾਰਾਜ ਇਹ ਪਰਿਵਾਰ ਦਾ ਜੀ ਵਿਛੜ ਕੇ ਚਲਿਆ ਗਿਆ, ਇਹਨੂੰ ਆਪਣੇ ਭਾਣੇ ਦੇ ਵਿੱਚ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਨੇ ਨਾ। ਕੱਲ੍ਹ ਦਾ ਜੋ ਸ਼ਬਦ ਪੜ੍ਹਿਆ ਹੈ ਕਿ ਅਹਿ ਕਰ ਕਰੇ ਸੋ ਅਹਿ ਕਰ ਪਾਏ। ਜੋ ਇਨਸਾਨ ਕਰਦਾ ਹੈ ਉਹ ਆਪਣੇ ਹੱਥੀਂ ਕਰਕੇ ਆਪ ਪਾ ਕੇ ਚਲਿਆ ਜਾਂਦਾ ਹੈ। ਅਸੀਂ ਵਕੀਲ ਥੋੜ੍ਹੀ ਹਾਂ ਕਿ ਮਾਲਕ ਦੇ ਦਰ ਦੇ ਉੱਤੇ ਜਾ ਕੇ ਐਪਲੀਕੇਸ਼ਨ PR ਆਪਾਂ ਫਾਈਲ ਕਰੀਏ ਮਾਲਕ ਨੂੰ ਅੱਗੇ ਜਾ ਕੇ ਕਿ ਮਾਲਕ ਜੀ ਇਹਦਾ ਹੁਣ ਜਨਮ ਮਰਨ ਤੁਸੀਂ ਜਿਹੜਾ ਕੱਟ ਦਿਓ, ਤੁਹਾਡੇ ਅੱਗੇ ਅਰਦਾਸ ਬੇਨਤੀ ਕਰੇ ਨਾ। ਮਾਲਕ ਆਖਣ ਲੱਗੇ ਕਿ ਜੇਕਰ ਤੇਰਾ ਆਪਣਾ ਸਰੀਰ ਹੈ, ਜੇਕਰ ਤੇਰਾ ਕੋਈ ਆਪਣਾ ਕਾਰਜ ਹੈ, ਰੋਟੀ ਦੀ ਭੁੱਖ ਮੈਨੂੰ ਲੱਗੀ ਹੈ ਤੇ ਭੁੱਖ ਮਿਟਾਉਣ ਵਾਸਤੇ ਰੋਟੀ ਕੌਣ ਖਾਏਗਾ ਜੀ? ਮੈਂ ਆਪ ਖਾਵਾਂਗਾ। ਮੇਰੇ ਹਿੱਸੇ ਦੀ ਰੋਟੀ, ਮੇਰੇ ਹਿੱਸੇ ਦਾ ਪ੍ਰਸ਼ਾਦਾ ਪਾਣੀ ਮੇਰਾ ਪਿਤਾ ਜਾਂ ਮਾਤਾ ਨਹੀਂ ਖਾ ਸਕਣਗੇ। ਭੁੱਖ ਮੈਨੂੰ ਲੱਗੀ ਹੈ, ਰੋਟੀ ਪਾਣੀ ਮੈਂ ਖਾਵਾਂਗਾ। ਮਾਲਕ ਆਖਣਗੇ ਜਿਸ ਕੇ ਜੀ ਪ੍ਰਾਣ ਹੈ, ਜਿਸ ਪਰਮਾਤਮਾ ਦੀ ਜਿੰਦ ਹੈ, ਜਿਸ ਪਰਮਾਤਮਾ ਦਾ ਪ੍ਰਾਣ ਹੈ, ਕਿਉ ਸਾਹਿਬ ਮਨੋ ਵਿਸਾਰੀਐ। ਪਹਿਲੇ ਨੰਬਰ ਤੇ ਜਿਹੜੇ ਪਰਮਾਤਮਾ ਨੇ ਤੈਨੂੰ ਇਹ ਚੀਜ਼ ਦਿੱਤੀ ਹੈ, ਉਹਨੂੰ ਸਾਂਭ ਕੇ ਰੱਖ, ਉਸ ਪਰਮਾਤਮਾ ਨੂੰ ਕਦੇ ਭੁੱਲੀਂ ਨਾ। ਜਿਸ ਕੇ ਜੀਅ ਪ੍ਰਾਣ ਹੈ ਕਿਉ ਸਾਹਿਬ ਮਨੋ ਵਿਸਾਰੀਐ। ਤੇ ਮਾਲਕ ਆਖਣ ਲੱਗੇ, ਜਿਉਂਦਿਆਂ ਜੀ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਆਪਣੇ ਕਾਰਜ ਨੂੰ ਤੂੰ ਆਪ ਸਵਾਰ ਕੇ ਜਾਣਾ ਹੈ। ਫਿਰ ਇਹ ਗੱਲ ਦੀ ਕੋਈ ਚਿੰਤਾ ਨਹੀਂ ਕਿ ਮੈਂ ਮਰਨ ਤੋਂ ਬਾਅਦ ਮੈਂ ਭਟਕਾਂਗਾ ਤੇ ਮੇਰਾ ਇਹ ਪਾਠ ਕਰਾ ਦਿਓ, ਮੇਰੀ ਮੁਕਤੀ ਹੋ ਜਾਏਗੀ ਨਾ। ਮਾਲਕ ਉਹਨਾਂ ਲੋਕਾਂ ਨਾਲ ਗੱਲ ਕਰਕੇ ਆਖਣ ਲੱਗੇ, ਗੁਰਦੇਵ ਕਹਿਣ ਲੱਗੇ, ਤੂੰ ਇਹ ਫਿਜ਼ੀਕਲ ਤੌਰ ਦੇ ਉੱਤੇ ਜਨਮ ਮਰਨ ਦੇ ਚੱਕਰ ਨੂੰ ਕਟਾਉਣ ਵਾਸਤੇ ਤੂੰ ਧਰਮ ਦੇ ਕਰਮ ਕਰ ਰਿਹਾ ਹੈ, ਪਾਠ ਕਰ ਰਿਹਾ ਹੈ, ਪੂਜਾ ਕਰ ਰਿਹਾ ਹੈ। ਜਿਹੜੇ ਇਹ ਸ਼ਬਦ ਸੀ ਨਾ, ਇਹ ਪਾਠ ਪੜਿਓ ਅਰ ਵੇਦ ਵਿਚਾਰਿਓ ਨਿਵਲ ਭੁਜੰਗਮ ਸਾਧੇ, ਪੰਚ ਜਨਾ ਸਿਉ ਸੰਗ ਨਾ ਛੁਟਕਿਓ ਅਨਕ ਅਹੰਗ ਉਦਬਾਧੇ। ਪਾਤਸ਼ਾਹ ਮੈਂ ਫੇਰ ਹੰਕਾਰੀ ਹੁੰਦਾ ਗਿਆ। ਫਿਰ ਪੂਜਾ ਪਰਚਾ ਬੰਦਨ ਡੰਡੋਤ ਖਟ ਕਰਮਾ ਰਤ ਰਹਤਾ, ਮੌਨ ਭਇਓ ਕਿਰਪਾਤੀ ਰਹਿਓ ਨਗਨ ਫਿਰਿਓ ਬਨ ਮਾਹੀ। ਬੜੇ ਐਸੇ ਲੋਕ ਸਨ ਜਿਨ੍ਹਾਂ ਨੇ ਘਰ-ਬਾਰ ਨੂੰ ਛੱਡਿਆ। ਤੁਹਾਨੂੰ ਇੱਕ ਜੈਨੀ ਸਾਧੂਆਂ ਵਿੱਚ, ਜੈਨੀ ਲੋਕਾਂ ਵਿੱਚ ਦੋ ਤਰ੍ਹਾਂ ਦੇ ਫਿਰਕੇ ਮਿਲਣਗੇ, ਦਿਗੰਬਰ ਸਵੈਤੰਬਰ, ਚਿੱਟੇ ਕੱਪੜਿਆਂ ਵਾਲੇ ਤੇ ਬਿਨਾਂ ਕੱਪੜਿਆਂ ਵਾਲੇ। ਆਊਟ ਆਫ ਸਟੇਟ ਸਾਨੂੰ ਬਹੁਤ ਮਿਲਣਗੇ ਐਸੇ। ਸਰੀਰ ਨੂੰ ਨਗਨ ਰੱਖ ਲੈਣਾ, ਮੌਨ ਧਾਰਨ ਕਰ ਲੈਣਾ, ਭੁੱਖੇ ਢਿੱਡ ਰਹਿ ਲੈਣਾ, ਤੇ ਉਹਨਾਂ ਨੂੰ ਕਹਿਣਾ ਕਿ ਇਹ ਤੁਸੀਂ ਕਿਉਂ ਕਰਦੇ? ਕਹਿੰਦੇ ਇਹਦੇ ਨਾਲ ਪਰਮਾਤਮਾ ਖੁਸ਼ ਹੋਏਗਾ, ਫਿਰ ਸਾਨੂੰ ਪਰਮਾਤਮਾ ਮਿਲੇਗਾ। ਕਿਵੇਂ? ਸਾਡਾ ਜਨਮ ਮਰਨ ਕਟਿਆ ਜਾਣਾ ਹੈ, ਅਸੀਂ ਪਰਮਾਤਮਾ ਨਾਲ ਇੱਕ ਮਿੱਕ ਹੋ ਜਾਣਾ। ਮਾਲਕ ਆਖਣ ਲੱਗੇ, ਪਿਆਰੇ, ਇਨ ਬਿਧ ਮਿਲਨ ਨਾ ਜਾਈ। ਇਹ ਤਰੀਕਿਆਂ ਨਾਲ ਕਦੇ ਰੱਬ ਨੂੰ ਕਦੇ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਤੇ ਮਾਲਕ ਉਹਨਾਂ ਨਾਲ ਗੱਲਾਂ ਕਰਕੇ ਆਖਣ ਲੱਗੇ, ਗੁਰਦੇਵ ਕਹਿਣ ਲੱਗੇ, ਤੂੰ ਆਪਣੇ ਫਿਜ਼ੀਕਲ ਤੌਰ ਦੇ ਉੱਤੇ ਜਨਮ ਮਰਨ ਦੇ ਚੱਕਰ ਨੂੰ ਕਟਾਉਣ ਵਾਸਤੇ ਕਿੰਨਾ ਕੁਝ ਕਰ ਰਿਹਾ ਹੈ। ਤੇ ਗੁਰਦੇਵ ਕਹਿਣ ਲੱਗੇ, ਜਿਹੜਾ ਤੇਰਾ ਆ ਬਾਰ-ਬਾਰ ਇੱਕ ਦਿਨ ਦੇ ਵਿੱਚ ਕਦੇ ਜਿਉਂਦਾ ਹੈ, ਕਦੇ ਮਰਦਾ ਹੈ, ਕਦੇ ਜਿਉਂਦਾ ਹੈ, ਕਦੇ ਮਰਦਾ ਹੈ, ਧਰਮ ਦੇ ਰਸਤੇ ਉੱਤੇ ਤੁਰਿਆ, ਸਵੇਰੇ ਉੱਠਿਆ, ਉੱਠ ਕੇ ਰੱਬ ਦਾ ਨਾਂ ਲਿਆ, ਬਾਣੀ ਪੜ੍ਹੀ, ਗੁਰਦੁਆਰਾ ਸਾਹਿਬ ਆਇਆ, ਮੰਦਰ ਗਿਆ, ਮਸਜਿਦ ਅੰਦਰ ਗਿਆ, ਧਾਰਮਿਕ ਸਥਾਨ ਦੇ ਉੱਤੇ ਗਿਆ, ਉਦੋਂ ਧਰਮੀ ਬਣ ਗਿਆ, ਉਦੋਂ ਜਿਉਂ ਰਿਹਾ। ਡਿਊਟੀ ਉੱਤੇ ਗਿਆ, ਆਪਣੀ ਡਿਊਟੀ ਤੋਂ ਭੱਜਿਆ, ਆਪਣੀ ਜ਼ਿੰਮੇਵਾਰੀ ਤੋਂ ਭੱਜਿਆ, ਰਿਸ਼ਵਤਖੋਰੀ 'ਚ ਪਿਆ, ਕਿਸੇ ਦਾ ਹੱਕ ਖੋਹਣ ਵਾਲੇ ਪਾਸੇ ਗਿਆ, ਤਾਂ ਮਾਲਕ ਆਖਣ ਲੱਗੇ, ਇਹ ਤੇ ਡੰਗਰਾਂ ਵਾਲਾ ਕੰਮ ਹੋ ਗਿਆ ਨਾ ਫਿਰ। ਪਹਿਲਾਂ ਤੂੰ ਇਨਸਾਨ ਸੀ, ਹੁਣ ਤੂੰ ਜਾਨਵਰ ਬਣ ਗਿਆ। ਜਿਹੜਾ ਇਹ ਸ਼ਬਦ ਨਰੂ ਮਰੈ ਨਰ ਕਾਮ ਨਾ ਆਵੈ, ਪਸ਼ੂ ਮਰੈ ਦਸ ਕਾਜ ਸਵਾਰੈ। ਮਾਲਕ ਆਖਣ ਲੱਗੇ ਕਿ ਜਿੱਦਣ ਇਨਸਾਨ ਦੇ ਅੰਦਰੋਂ ਇਨਸਾਨੀਅਤ ਖਤਮ ਹੋ ਗਈ, ਉਦਣ ਇਨਸਾਨ ਕਿਸੇ ਦੇ ਕੰਮ ਦਾ ਨਹੀਂ ਰਹੇਗਾ।
ਇਹਦਾ ਨਹੀਂ ਹੈ ਕਿ ਜਦੋਂ ਬੰਦਾ ਮਰ ਜਾਏ ਕਿਸੇ ਦੇ ਕੰਮ ਨਹੀਂ ਆਉਂਦਾ ਜੀ, ਤੇ ਜੇ ਪਸ਼ੂ ਮਰ ਜਾਏ 20 ਲੋਕਾਂ ਦੇ, 10 ਲੋਕਾਂ ਦੇ ਕਾਜ ਨੂੰ ਸਵਾਰਦਾ। ਇੱਥੇ ਕੋਈ ਸਾਇੰਸ ਵਾਲਾ ਸਟੂਡੈਂਟ ਬੈਠਾ ਹੋਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਉੱਤੇ ਸਵਾਲ ਕਰੇ। ਬੜੇ ਐਸੇ ਲੋਕ ਨੇ ਜੋ ਆਪਣੇ ਮਰਨ ਤੋਂ ਪਹਿਲਾਂ ਬਾਡੀ ਨੂੰ ਦਾਨ ਕਰਕੇ ਜਾਂਦੇ ਨੇ ਕਿ ਮੇਰੀ ਬੋਡੀ ਦੇ ਉੱਤੇ ਰਿਸਰਚ ਕੀਤੀ ਜਾਏ। ਕਿੰਨੇ ਕਿੰਨੇ ਸਾਲ ਕੰਕਾਲ ਜਿਹੜੇ ਹਨ ਉਹ ਪਏ ਰਹਿੰਦੇ ਲੈਬੋਰਟਰੀਆਂ ਦੇ ਅੰਦਰ ਖੋਜ ਕਰਨ ਵਾਸਤੇ। ਬੰਦਾ ਕੰਮ ਆਉਂਦਾ ਕਿ ਨਹੀਂ ਆਉਂਦਾ? ਅੱਜ ਦੇ ਸਮੇਂ ਤੇ ਫਿਰ ਕੋਈ ਬੱਚਾ ਸਾਇੰਸ ਦਾ ਉੱਠ ਕੇ ਗੱਲ ਕਹੇ ਕਿ ਗੁਰੂ ਬਾਣੀ ਫਿਰ ਗਲਤ ਕਹਿ ਰਹੀ, ਮਾਲਕ ਆਖਣ ਲੱਗੇ ਨਾ, ਇਹ ਆਦਿ ਸੱਚ ਸੀ, ਜੁਗਾਦ ਸੱਚ ਹੈ, ਹੈ ਭੀ ਸੱਚ ਹੈ, ਨਾਨਕ ਹੋਸੀ ਭੀ ਸੱਚ ਹੈ। ਮਾਲਕ ਆਖਣ ਲੱਗੇ ਨਰੂ ਮਰੈ, ਜਿਸ ਦਿਨ ਇਨਸਾਨ ਦੇ ਅੰਦਰੋਂ ਨਰ, ਇਨਸਾਨ ਦੇ ਅੰਦਰੋਂ ਮਨੁੱਖਤਾ, ਹਿਊਮੈਨਿਟੀ, ਨਰੂ ਮਰੈ ਨਰ ਕੰਮ ਨਾ ਆਵੇ, ਉਸ ਦਿਨ ਬੰਦਾ ਕਿਸੇ ਦੇ ਕੰਮ ਨਹੀਂ ਜੇ ਆਉਂਦਾ। ਉਦੋਂ ਢਿੱਡੋਂ ਜੰਮਿਆ ਹੋਇਆ ਪੁੱਤ ਜਿਹੜਾ ਹੈ ਉਹ ਵੀ ਆਪਣੇ ਮਾਂ ਪਿਓ ਦੇ ਕਦੇ ਕੰਮ ਨਹੀਂ ਆਉਂਦਾ। ਪਸ਼ੂ ਮਰੈ 10 ਕਾਜ ਸਵਾਰੇ। ਜਿਸ ਦਿਨ ਤੇਰੇ ਅੰਦਰੋਂ ਇਹ ਪਸ਼ੂ ਬਿਰਤੀ ਮਰ ਗਈ, ਜਿਸ ਦਿਨ ਤੇਰੇ ਅੰਦਰੋਂ ਇਹ ਡੰਗਰ ਪੁਣਾ ਮਰ ਗਿਆ, ਜਿਸ ਦਿਨ ਤੇਰੇ ਅੰਦਰੋਂ ਇਹ ਜਾਨਵਰ ਪੁਣਾ ਮਰ ਗਿਆ, ਕਿਉਂਕਿ ਜਾਨਵਰ ਹਮੇਸ਼ਾ ਆਪਣੇ ਵਾਸਤੇ ਸੋਚਦਾ ਹੈ। ਪਸ਼ੂ ਮਰੈ 10 ਕਾਜ ਸਵਾਰੇ। ਜਿੱਦਣ ਤੇਰੇ ਅੰਦਰੋਂ ਆਹ ਚੀਜ਼ਾਂ ਮੁੱਕ ਗਈਆਂ, ਮਾਲਕ ਆਖਣ ਕਿ ਤੂੰ 20 ਲੋਕਾਂ ਦੇ, 10 ਲੋਕਾਂ ਦੇ ਕਾਰਜਾਂ ਨੂੰ ਤੂੰ ਸਵਾਰੇਗਾ। ਤੇ ਗੁਰਦੇਵ ਕਹਿਣ ਲੱਗੇ ਤੂੰ ਆਪਣੇ ਜਨਮ ਮਰਨ ਦੇ ਇਹ ਚੱਕਰ ਦੇ ਵਿੱਚੋਂ ਮਿਟਣ ਵਾਸਤੇ ਕਿੰਨਾ ਪ੍ਰਯਾਸ, ਕਿੰਨਾ ਯਤਨ ਕਰ ਰਿਹਾ ਹੈ। ਤੇ ਗੁਰਦੇਵ ਆਖਣ ਲੱਗੇ ਤੇਰੇ ਮਨ ਨੂੰ ਪਤਾ ਨਹੀਂ ਕਿੰਨੇ ਸਮੇਂ ਦੀ ਮੈਲ ਲੱਗੀ ਹੈ। ਕਦੇ ਬੰਦਾ ਬਣ ਜਾਂਦਾ, ਕਦੇ ਜਾਨਵਰ ਬਣ ਜਾਂਦਾ, ਕਦੇ ਕਿਸੇ ਦੀ ਜੂਨ 'ਚ ਪੈ ਜਾਂਦਾ। ਜਿੱਦਣ ਬੱਚਿਆਂ ਦੇ ਮਗਰ ਲੱਗ ਕੇ ਮੋਹ ਵਸ ਹੋ ਕੇ ਸਿਰਫ ਆਪਣੇ ਬੱਚਿਆਂ ਦਾ ਸੋਚਦਾ, ਮਾਲਕ ਆਖਣ ਲੱਗੇ ਉਦਣ ਤੂੰ ਸੂਰ ਦੀ ਜੂਨ ਪੈ ਰਿਹਾ, ਉਹ ਜਿਉਂਦਿਆਂ ਜੀ ਵੀ ਹੈ। ਜਿਸ ਦਿਨ ਸੱਪ ਵਾਂਗੂ ਕੇਵਲ ਆਪਣੇ ਪੈਸੇ ਵਾਸਤੇ ਸੋਚ ਰਹੇ ਹੈ, ਤੇ ਮਾਲਕ ਨੇ ਉਦਾਹਰਨਾਂ ਵੀ ਲਈਆਂ ਨੇ ਕਿ ਸੱਪ ਦੇ ਮੱਥੇ ਦੇ ਉੱਤੇ ਇੱਕ ਮਣੀ ਹੁੰਦੀ ਹੈ, ਤੇ ਮਾਲਕ ਆਖਣ ਤੂੰ ਸੱਪ ਨਹੀਂ, ਫਿਰ ਉਹ ਸੱਪ ਦੀ ਜੂਨ 'ਚ ਪੈ ਰਿਹਾ। ਗੁਰਦੇਵ ਆਖਣ ਲੱਗੇ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ, ਕਾਲੀ ਸ਼ਾਹੀ ਵਰਗਾ ਹੋਇਆ ਹੈ ਤੇਰਾ ਮਨ। ਤੇ ਮਾਲਕ ਆਖਣ ਲੱਗੇ ਤੂੰ ਆਪਣੇ ਮਨ ਨੂੰ ਧੋਣਾ ਚਾਹੁੰਦਾ ਹੈ, ਮਨ ਨੂੰ ਸਾਫ਼ ਕਰਨਾ ਚਾਹੁੰਦਾ ਹੈ, ਉਹਦੇ ਵਾਸਤੇ ਤੇਰੇ ਕੋਲ ਇੱਕੋ ਸਾਧਨ ਹੈ ਕਿ ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਨ ਲਈਐ ਉਹ ਧੋਏ, ਭਰੀਐ ਮੱਤ ਪਾਪਾਂ ਕੈ ਸੰਗ ਉਹ ਧੋਪੈ ਨਾਮੈ ਕੈ ਰੰਗ। ਉਹਨੂੰ ਤੂੰ ਨਾਮ ਦੀ, ਬਾਣੀ ਦੇ ਗੁਣਾਂ ਦੇ, ਪਰਮਾਤਮਾ ਦੇ ਵਿਚਾਰ ਦੇ ਨਾਲ ਤੂੰ ਧੋਣ ਦਾ ਯਤਨ ਤੇ ਪ੍ਰਯਾਸ ਕਰ। ਮਾਲਕ ਅੱਜ ਦੇ ਇਸ ਪਾਵਨ ਬਚਨ ਦੇ ਅੰਦਰ ਕਿਰਪਾ ਕਰਨ ਲੱਗੇ। ਰਹਾਉ ਵਾਲੀਆਂ ਪੰਕਤੀਆਂ। ਗੁਰਦੇਵ ਜੀਓ, ਮੈਂ ਆਪਣੇ ਸਰੀਰ ਨੂੰ ਧੋਣ ਵਾਸਤੇ ਪਾਣੀ ਦਾ ਪ੍ਰਯੋਗ ਕਰਦਾ ਹਾਂ, ਪਾਣੀ ਦੀ ਵਰਤੋਂ ਕਰਦਾ, ਬਾਹਰੀ ਤੌਰ ਦੇ ਉੱਤੇ ਸਜਾਵਟ ਕਰਦਾ ਹਾਂ, ਬਾਹਰੀ ਤੌਰ ਦੇ ਉੱਤੇ ਸ਼ਿੰਗਾਰ ਕਰਦਾ, ਪਰ ਮਾਲਕ ਜੀਓ ਇਹ ਤੇਰੇ ਬਚਨਾਂ ਨੇ ਇਹ ਮੇਰੇ ਔਗਣਾਂ ਨੂੰ ਜਿਹੜਾ ਹੈ ਧੋ ਦਿੱਤਾ, ਮੇਰੇ ਮਨ ਨੂੰ ਧੋ ਦਿੱਤਾ। ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ। ਪਰਮਾਤਮਾ ਜੀਓ।